ਰਾਤ ਸਾਡੇ ਪਿੰਡ ਦੀਆਂ ਦਸ ਪੰਦਰਾਂ ਮੋਟਰਾਂ ਹੋਣਗੀਆਂ, ਜਿੰਨੀ ਕੁ ਵੀ ਤਾਰ ਸੀ ਸਾਰੀਆਂ ਤਾਰਾਂ ਵੱਢ ਕੇ ਚੋਰੀ ਹੋ ਗਈ। ਨਗਰ ਦੇ ਜਿੰਨੇ ਵੀ ਮੋਟਰਾਂ ਵਾਲੇ ਮੇਰੇ ਵੀਰ ਸੀ, ਉਹ ਸਾਡੇ ਨਾਲ ਗਏ ਨੇ। ਸਾਰੀਆਂ ਮੋਟਰਾਂ ਦੀਆਂ ਤਾਰਾਂ ਵੱਢ ਕੇ ਇੱਕ ਮੋਟਰ ਦੇ ਵਿੱਚ ਬੈਠ ਕੇ ਮਚਾ ਕੇ ਚੰਗੀ ਤਰ੍ਹਾਂ ਤਾਂਬਾ ਚੋਰੀ ਕਰਕੇ ਆਪਦਾ ਕੰਮ ਨਿਬੇੜ ਕੇ ਚਲੇ ਗਏ। ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਹੁਣ ਇੱਕ ਇੱਕ ਮੋਟਰ ਵਾਲੇ ਨੂੰ ਪੰਜ ਪੰਜ ਹਜ਼ਾਰ ਦਾ ਖਰਚਾ ਖੜਾ ਹੋ ਗਿਆ। ਹੁਣ ਉਹਨਾਂ ਦੀ ਕਰਨਾ ਸੀ ਹੱਥ ਹੌਲਾ। ਬਹੁਤ ਵਾਰੀ ਪਿਆਰ ਨਾਲ ਕਹਿਤਾ ਵੀ ਸਮਝ ਜੋ, ਸੰਚੇਤ ਹੋ ਜੋ, ਫਲਾਨਾ ਹੋ ਜੋ, ਇਕੱਠੇ ਕਰਕੇ ਬੰਨ ਕੇ ਸਰਵਿਸ ਕਰਨੀ ਹੈ ਚੰਗੀ ਤਰ੍ਹਾਂ। ਜਾਣੀ ਕਿ ਇੰਨੀ ਇੰਨੀ ਵੀ ਤਾਰ ਨਹੀਂ ਉਹਨਾਂ ਨੇ ਛੱਡੀ ਹੈਗੀ ਚੋਟ ਲਾਉਣ ਨੂੰ। ਸਾਡਾ ਸਾਥ ਦਿਓ, ਜੇ ਪੰਜ ਛੇ ਜਾਣੇ ਪੰਚਾਇਤ ਵਾਲੇ ਵੀ ਸਾਰੇ ਪਿੰਡ ਨੂੰ ਸੁਧਾਰ ਦਾਂਗੇ, ਸਾਰਾ ਨਗਰ ਨਾਲ ਲੱਗੂ ਤਾਂ ਸੁਧਰਨਗੇ।
Maloud Live ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਬੇਅੰਤ ਸਿੰਘ ਰੋੜੀਆਂ ਇਸ ਵੇਲੇ ਹਲਕਾ ਪਾਇਲ ਦੇ ਪਿੰਡ ਸੇਖਾ ਦੇ ਵਿੱਚ ਮੌਜੂਦ ਹਾਂ, ਜਿੱਥੇ ਲੰਗੀ ਰਾਤ ਭਾਵ ਇੱਕੀ ਫਰਵਰੀ ਨੂੰ ਇੱਕ ਚੋਰੀ ਦੀ ਵਾਰਦਾਤ ਵਾਪਰ ਜਾਂਦੀ ਹੈ ਤੇ ਸਾਡੇ ਨਾਲ ਪਿੰਡ ਦੇ ਸਰਪੰਚ ਪਿੰਦਰ ਸੇਖਾ ਮੌਜੂਦ ਨੇ। ਗੱਲਬਾਤ ਕਰ ਲੈਂਦੇ ਨੇ, ਇਹਨਾਂ ਦੇ ਨਾਲ ਜਾਣ ਲੈਂਦੇ ਹਾਂ ਕਿ ਪੂਰੀ ਘਟਨਾ ਕੀ ਸੀ ਤੇ ਇਹਨਾਂ ਦੇ ਵੱਲੋਂ ਕੀ ਕਾਰਵਾਈ ਉਸ ਤੇ ਕੀਤੀ ਗਈ ਹੈ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰਪੰਚ ਸਾਹਿਬ, ਇਹ ਪੂਰੀ ਜਿਹੜੀ ਮਾਮਲਾ ਸੀ ਇਹ ਕੀ ਸੀਗਾ ਜੀ?
ਮਾਮਲਾ ਜੀ ਅੱਜ ਇਹ ਹੈ ਆਪਣੇ ਪਿੰਡ ਸੇਖੇ ਦਾ ਸਾਡੇ ਦਾ।
ਜੀ।
ਅੱਜ ਹੈਗੀ ਤਰੀਕ ਬਾਈ ਫਰਵਰੀ ਦੋ ਹਜ਼ਾਰ ਪੱਚੀ ਜਿਹੜੀ ਪਿਛਲੀ ਰਾਤ ਲੰਘੀ ਆ ਇੱਕੀ ਫਰਵਰੀ ਦੀ, ਤੇ ਸਾਨੂੰ ਅੱਜ ਸਵੇਰੇ ਪਤਾ ਲੱਗਿਆ ਵੀ ਰਾਤ ਸਾਡੇ ਪਿੰਡ ਦੀਆਂ ਮੋਟਰਾਂ ਤੋਂ ਘੱਟੋ ਘੱਟ ਮੈਨੂੰ ਲੱਗਦਾ ਦਸ ਪੰਦਰਾਂ ਮੋਟਰਾਂ ਹੋਣਗੀਆਂ।
ਜੀ। ਜੀ।
ਸਾਰੀਆਂ ਮੋਟਰਾਂ ਤੋਂ ਜਿੰਨੀਆਂ ਤਾਰਾਂ ਸੀ, ਕੋਈ ਪੰਜ ਫੁੱਟ ਦਸ ਫੁੱਟ ਜਿੰਨੀ ਕੁ ਵੀ ਤਾਰ ਸੀ, ਸਾਰੀਆਂ ਮੋਟਰਾਂ ਤੋਂ ਤਾਰਾਂ ਵੱਢ ਕੇ ਚੋਰੀ ਹੋ ਚੁੱਕੀਆਂ ਨੇ ਅੱਜ ਅਸੀਂ ਇਸ ਮਾਮਲੇ 'ਚ ਐਸ ਐਚ ਓ ਸਾਹਿਬ ਨੂੰ, ਸਤਨਾਮ ਸਿੰਘ ਜੀ ਨੂੰ ਬੁਲਾਇਆ ਸੀ ਤੇ ਉਹਨਾਂ ਨੇ ਵੀ ਧੰਨਵਾਦ ਕਰਦੇ ਉਹਨਾਂ ਦਾ, ਇੱਕ ਵਾਰੀ ਬੁਲਾਉਣ ਤੇ ਪੰਜ ਮਿੰਟ ਦੇ ਵਿੱਚ ਵਿੱਚ ਸੇਖੇ ਆ ਗਏ ਸੀ ਉਹ।
ਜੀ। ਠੀਕ ਹੈ ਜੀ।
ਤੇ ਅਸੀਂ ਸਾਰੇ ਨਗਰ ਦੇ ਜਿੰਨੇ ਵੀ ਮੋਟਰਾਂ ਵਾਲੇ ਮੇਰੇ ਵੀਰ ਸੀ, ਉਹ ਸਾਡੇ ਨਾਲ ਗਏ ਨੇ। ਅਸੀਂ ਕੱਲੀ ਕੱਲੀ ਮੋਟਰ ਚੈੱਕ ਕਰਕੇ ਆਏ ਜਾ ਕੇ, ਸਾਰੀਆਂ ਮੋਟਰਾਂ ਦੀਆਂ ਤਾਰਾਂ ਵੱਢ ਕੇ ਇੱਕ ਮੋਟਰ ਦੇ ਵਿੱਚ ਬੈਠ ਕੇ ਮਚਾ ਕੇ ਚੰਗੀ ਤਰ੍ਹਾਂ ਤਾਂਬਾ ਚੋਰੀ ਕਰਕੇ ਆਪਦਾ ਕੰਮ ਨਿਬੇੜ ਕੇ ਚਲੇ ਗਏ ਸਾਰੇ ਜਣੇ।
ਅੰਦਾਜ਼ਨ ਕਿੰਨੀਆਂ ਕੁ ਮੋਟਰਾਂ ਨਹੀਂ ਹੈ ਜੀ ਇਹ?
ਮੋਟਰਾਂ ਦਸ ਪੰਦਰਾਂ ਹੈਗੀਆਂ ਨੇ, ਅਸੀਂ ਸਾਰੀ ਚੈੱਕ ਕਰਕੇ ਆਏ ਜਾ ਕੇ।
ਠੀਕ ਹੈ।
ਸਾਰੇ ਪਿੰਡ ਦੇ ਮੋਟਰਾਂ ਵਾਲੇ ਜਿੰਨੇ ਜਿਹਦੀ ਜਿਹਦੀ ਮੋਟਰਾਂ ਸਾਰੇ ਨਾਲ ਸੀ
ਜੀ।
ਨਾਲ ਪੰਚ ਸਾਹਿਬਾਨ, ਸਾਰੀ ਪੰਚਾਇਤ ਵੀ ਹੈਗੀ ਸੀ ਸਾਡੇ, ਸਾਰੇ ਜਾ ਕੇ ਆਏ ਆ। ਬਟ ਹੁਣ ਚੱਕਰ ਇਹ ਆ ਵੀ ਜਿਹੜੇ ਉਹ ਮੋਟਰਾਂ ਤੋਂ ਤਾਰਾਂ ਚੋਰੀਆਂ ਹੋ ਗਈਆਂ, ਉਹ ਤਾਰਾਂ ਤਾਂ ਨਹੀਂ ਹੈਗੀਆਂ ਕੋਈ ਬਾਹਲੀਆਂ ਮਹਿੰਗੀਆਂ ਪਰ ਉਹ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਹੁਣ ਇੱਕ ਇੱਕ ਮੋਟਰ ਵਾਲੇ ਨੂੰ ਪੰਜ ਪੰਜ ਹਜ਼ਾਰ ਦਾ ਖਰਚਾ ਖੜਾ ਹੋ ਗਿਆ।
ਜੀ, ਹਾਂ, ਸਹੀ ਗੱਲ ਆ।
ਬਾਕੀ ਹੁਣ ਰਹੀ ਗੱਲ ਇਹ ਚੋਰੀ ਹੋ ਗਈ, ਪਹਿਲਾਂ ਵੀ ਅਸੀਂ ਇੱਕ ਦੋ ਵਾਰੀ ਨਾਲ ਜੁੜੇ ਆ ਇੱਥੇ ਲਾਈਵ ਹੋ ਕੇ, ਬਟ ਹੁਣ ਚੱਕਰ ਇਹ ਆ ਵੀ ਜੇ ਅਸੀਂ ਅਸੀਂ ਕੋਸ਼ਿਸ਼ ਕਰਦੇ ਹਾਂ, ਐਸ ਐਚ ਓ ਸਾਹਿਬ ਨੂੰ ਵੀ ਕਿਹਾ ਵੀ ਅਸੀਂ ਵੀ ਕੋਸ਼ਿਸ਼ ਕਰਾਂਗੇ, ਉਹ ਵੀ ਆਪਦੇ ਵੱਲੋਂ ਉਪਰਾਲਾ ਕਰਨ, ਸਾਨੂੰ ਯਕੀਨ ਦਵਾ ਕੇ ਗਏ ਨੇ ਉਹ ਵੀ ਆਪਾਂ ਜਿੰਨਾ ਜਲਦੀ ਹੁੰਦਾ ਜਲਦੀ ਤੋਂ ਜਲਦੀ ਉਹਨਾਂ ਨੂੰ ਆਪਾਂ ਕੈਚ ਕਰਨਾ, ਫੜਨਾ ਉਹਨਾਂ ਨੂੰ ਜਿਹਨੇ ਚੋਰੀ ਕੀਤੀ ਆ, ਫੜੇ ਜਾਣੇ ਨੇ। ਦੋ ਚਾਰ ਕੈਮਰਿਆਂ 'ਚ ਅਸੀਂ ਲੱਭ ਲੈਣਾ, ਕਿਤੇ ਨਾ ਕਿਤੇ ਸਿਸਟਮ ਕੋਈ ਨਾ ਕੋਈ ਲੱਭ ਜਾਣਾ, ਮਿਲ ਜਾਣਾ। ਹੁਣ ਉਹਨਾਂ ਦੀ ਕਰਨਾ ਅਸੀਂ ਹੱਥ ਹੌਲਾ।
ਠੀਕ ਹੈ ਜੀ।
ਬਹੁਤ ਵਾਰੀ ਪਿਆਰ ਨਾਲ ਕਹਿਤਾ ਵੀ ਸਮਝ ਜੋ, ਸੰਚੇਤ ਹੋ ਜੋ, ਫਲਾਨਾ ਹੋ ਜੋ। ਹੁਣ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਬੰਨ੍ਹ ਕੇ ਉਹਨਾਂ ਦਾ ਕਰਨਾ, ਸਰਵਿਸ ਕਰਨੀ ਹੈ ਚੰਗੀ ਤਰ੍ਹਾਂ। ਜਦੋਂ ਪੁਲਿਸ ਵਾਲੇ ਕਰਨਗੇ ਕਰਨਗੇ, ਪਹਿਲਾਂ ਤਾਂ ਅਸੀਂ ਉੱਥੇ ਪਿੰਡ ਦੇ ਵਿੱਚ ਬੰਨ੍ਹ ਕੇ ਕਟਾਪਾ ਚਾੜਨਾ ਉਹਨਾਂ ਦਾ, ਕਿਉਂਕਿ ਨੁਕਸਾਨ ਬਹੁਤ ਹੋਇਆ ਪਿੰਡ ਦਿਆਂ ਦਾ।
ਮਤਲਬ ਜੀ।
ਸਾਰੇ ਅੱਜ ਮੋਟਰਾਂ ਵਾਲੇ, ਕੱਲਾ ਕੱਲਾ ਮੋਟਰ ਵਾਲੇ ਦਾ ਇੰਨਾ ਕੁ ਮਨ ਦੁਖੀ ਸੀ ਵੀ ਅਸੀਂ ਇੱਕ ਉਹ ਤਾਂ ਸਿਰਫ ਪਲਾਸ ਨਾਲ ਮੋਟਰਾਂ ਵੱਢ ਕੇ ਤਾਰਾਂ ਲੈ ਕੇ ਚਲੇ ਗਏ। ਹੁਣ ਉਹ ਮੋਟਰ ਦੇ ਵਿੱਚ ਦੁਬਾਰਾ ਜੋੜਨੀ ਆ, ਪਹਿਲਾਂ ਤਾਂ ਉਹਨਾਂ ਨੂੰ ਪਾਉਣੀ ਲਿਆਉਣੀ ਪਊ, ਫਿਰ ਮੋਟਰ ਬਾਹਰ ਨਿਕਲੂ, ਜਾਣੀ ਕਿ ਇੰਨੀ ਇੰਨੀ ਵੀ ਤਾਰ ਨਹੀਂ ਉਹਨਾਂ ਨੇ ਛੱਡੀ ਹੈਗੀ ਜੋੜ ਲਾਉਣ ਨੂੰ।
ਹੂੰ
ਉਹ ਬਹੁਤ ਜ਼ਿਆਦਾ ਉਹਨਾਂ ਨੂੰ ਹੁਣ ਆਪਾਂ ਅਸੀਂ ਇਹ ਨਹੀਂ ਕੋਈ ਬੇਨਤੀ ਨਹੀਂ ਕਰਨੀ ਵੀ ਤੁਸੀਂ ਸੁਧਰ ਜਾਓ, ਐਂ ਕਰ ਜਾਓ।
ਹੂੰ
ਉਹਨਾਂ ਨੂੰ ਹੁਣ ਬੰਨ੍ਹ ਕੇ ਜਦੋਂ ਨੇ ਕੁੱਟਿਆ ਨਾ ਚੰਗੀ ਤਰ੍ਹਾਂ, ਫੇਰ ਆਪ ਹੀ ਸੁਧਰ ਜਾਣਾ ਉਹਨਾਂ ਨੇ, ਦੁਬਾਰਾ ਤੋਂ ਮਤਲਬ ਇਹੋ ਜਿਹੀ ਹਰਕਤ ਨਹੀਂ ਕਰਨਗੇ।
ਲੱਗਦਾ ਵੀ ਪਿੰਡ ਲੈਵਲ ਤੇ ਇਦਾਂ ਦੀਆਂ ਕਮੇਟੀਆਂ ਜਾਂ ਇਸ ਤਰ੍ਹਾਂ ਦੇ ਜਿਹੜੇ ਮਸਲੇ ਨੇ ਉਹ ਆਪ ਵਿਚਾਰੇ ਜਾਣੇ ਚਾਹੀਦੇ ਨੇ, ਕਿਉਂਕਿ ਪੰਜਾਬ ਪੁਲਿਸ ਵੀ ਕਿੰਨਾ ਕੁ ਇਹਨਾਂ ਨੂੰ ਦੋਸ਼ੀਆਂ ਨੂੰ ਫੜ ਲਵੇ ਜਿੰਨਾ ਟਾਈਮ ਆਪ ਲੋਕ ਨਹੀਂ ਜਾਗਰੂਕ ਹੁੰਦੇ। ਲੱਗਦਾ ਮੰਨਦੇ ਇਸ ਗੱਲ ਨੂੰ?
ਹਾਂਜੀ, ਅੱਜ ਅਸੀਂ ਨਾ ਮਤਲਬ ਹੈਗੇ ਸੀ ਪੈਂਤੀ ਚਾਲੀ ਜਾਣੇ ਹੈਗੇ ਸੀ ਪਿੰਡ ਦੇ ਸਾਰੇ ਮੋਟਰਾਂ ਵਾਲੇ ਵੀਰ ਮੇਰੇ।
ਜੀ।
ਅਸੀਂ ਉੱਥੇ ਸਾਰਿਆਂ ਨੇ ਖੜ੍ਹ ਕੇ ਇਹੀ ਸੁਝਾਅ ਦਿੱਤੇ ਨੇ ਸਾਰਿਆਂ ਨੇ ਵੀ ਆਪਾਂ ਪਿੰਡ ਦੇ ਵਿੱਚ ਕਰੀਏ ਸਾਂਝੀ ਜਗ੍ਹਾ, ਦਰਵਾਜ਼ੇ ਇਕੱਠ ਸੇਖੇ।
ਠੀਕ ਹੈ, ਠੀਕ ਹੈ ਜੀ।
ਮੈਂ ਵੀ ਉਹਨਾਂ ਨੂੰ ਬੇਨਤੀ ਕਰੀ ਆ ਵੀ ਤੁਸੀਂ ਸਾਡਾ ਸਾਥ ਦਿਓ, ਜੇ ਤੁਸੀਂ ਕਹੋ ਨਾ ਵੀ ਅਸੀਂ ਪੰਜ ਛੇ ਜਾਣੇ ਪੰਚਾਇਤ ਵਾਲੇ ਵੀ ਸਾਰੇ ਪਿੰਡ ਨੂੰ ਸੁਧਾਰ ਦਾਂਗੇ, ਸਾਰਾ ਨਗਰ ਨਾਲ ਲੱਗੂ ਤਾਂ ਸੁਧਰਨਗੇ, ਨਹੀਂ ਅਸੀਂ ਤਾਂ ਪੰਜ ਛੇ ਜਾਣੇ ਤੋਂ ਸਾਤੋਂ ਜਿੰਨਾ ਹੁੰਦਾ ਅਸੀਂ ਆਪਦਾ ਕੰਮ ਵਧੀਆ ਤਰੀਕੇ ਨਾਲ ਕਰੀ ਜਾਂਦੇ ਹਾਂ।
ਹੂੰ ਠੀਕ ਹੈ ਜੀ।
ਹੁਣ ਅਸੀਂ ਉਪਰਾਲਾ ਇਹ ਕਰਨਾ ਵੀ ਪਿੰਡ ਦੇ ਵਿੱਚ ਇਕੱਠ ਕਰਕੇ ਸਾਂਝੀ ਜਗ੍ਹਾ 'ਤੇ ਸਾਰੇ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਅਨਾਉਂਸਮੈਂਟ ਕਰਕੇ ਸਾਰੇ ਪਿੰਡ ਦਾ ਕਰਾਂਗੇ ਇਕੱਠ। ਉੱਥੇ ਸਾਰਿਆਂ ਨੂੰ ਬੇਨਤੀ ਇਹ ਕਰਾਂਗੇ ਵੀ ਇੱਕ ਦੂਜੇ ਦਾ ਸਾਥ ਦੇ ਕੇ ਹੀ ਮਤਲਬ ਇਹ ਚੋਰ ਫੜੇ ਜਾਣੇ ਨੇ।
ਹੂੰ
ਮਤਲਬ ਮੈਂ ਇਕੱਲਾ ਨਹੀਂ ਫੜ ਸਕਦਾ, ਮੇਰੇ ਪੰਚ ਨਹੀਂ ਫੜ ਸਕਦੇ, ਸਾਰੇ ਇਕੱਠੇ ਹੋਵਾਂਗੇ ਤਾਂ ਕਿਤੇ ਫੜੇ ਜਾਣੇ ਨੇ। ਇੱਕ ਅੱਧੀ ਵਾਰੀ ਇਹਨਾਂ ਦਾ ਹੱਥ ਹੌਲਾ ਕਰਨਾ ਪਊ, ਉਸ ਤੋਂ ਬਾਅਦ ਹੈਗੇ ਆਪਣੇ ਪਿੰਡ ਦੇ ਨੇ ਸੇਖੇ ਦੇ, ਮੈਂ ਕੋਈ ਡਰਦਾ ਨਹੀਂ ਕਹਿਣ ਤੋਂ, ਠੀਕ ਹੈ ਜੀ।
ਹੂੰ
ਜੇ ਅਸੀਂ ਉਹ ਡਰਨ ਲੱਗ ਗਏ ਫਿਰ ਪਿੰਡ ਦੇ ਨੇ ਕਿਸੇ ਨੇ ਨਹੀਂ ਕਹਿਣਾ ਹੈਗਾ।
ਹੂੰ ਹੂੰ ਹੂੰ
ਹੈਗੇ ਮੇਰੇ ਪਿੰਡ ਦੇ ਨੇ, ਸੋਹੀਆਂ ਦੇ ਵੀ ਹੈਗੇ ਨੇ ਦੋ ਚਾਰ, ਅਸੀਂ ਫੜ ਲੈਣੇ ਹੱਥ ਨੂੰ ਸਵੇਰ ਉਹ, ਠੀਕ ਹੈ ਜੀ।
ਠੀਕ ਹੈ ਜੀ।
ਫੜ ਕੇ ਹੱਥ ਨੂੰ ਸਵੇਰ ਉਹਨਾਂ ਦਾ ਕਰਕੇ ਜੋ ਵੀ ਹੈਗਾ ਉਹਨਾਂ ਤੋਂ ਜਿੰਨਾ ਕੁ ਜਲਦੀ ਹੁੰਦਾ ਪੁੱਛ ਗਿੱਛ ਕਰਦੇ ਆ, ਬਾਕੀ ਕਰਕੇ ਪਤਾ ਸਾਨੂੰ ਹੈਗਾ ਬੰਦੇ ਕਿਹੜੇ ਨੇ, ਅਸੀਂ ਕਰ ਲੈਣਾ। ਬਾਕੀ ਤੁਸੀਂ ਪੰਜ ਸਾਹਿਬਾਨਾਂ ਨਾਲ ਗੱਲ ਕਰੋ, ਕੀ ਕਹਿਣਾ ਚਾਹੁੰਦੇ ਨੇ ਇਹ ਵੀ ਉਹਦੇ ਬਾਰੇ।
ਜੀ। ਕੀ ਨਾਮ ਹੈ ਵੀਰ ਜੀ ਤੁਹਾਡਾ?
ਸੰਦੀਪ ਸਿੰਘ ਹੈ ਜੀ।
ਸੰਦੀਪ ਜੀ, ਕੀ ਕਹਿਣਾ ਚਾਹੋਗੇ ਸਰਪੰਚ ਸਾਹਿਬ ਦੇ ਜਿਹੜੇ ਵਿਚਾਰ ਨੇ ਉਹਨਾਂ ਦੇ ਨਾਲ ਤੁਸੀਂ ਹਾਮੀ ਭਰਦੇ ਹੋ ਜਾਂ ਕੀ ਕਹਿਣਾ?
ਹਾਂਜੀ ਹਾਂਜੀ, ਪੂਰੀ ਤਰ੍ਹਾਂ ਜੀ।
ਠੀਕ ਹੈ
ਜਿਵੇਂ ਵੀ ਇਹਨਾਂ ਨੇ ਕਿਹਾ ਵੀ ਸਾਰਾ ਉਹਨਾਂ ਦਾ ਨੁਕਸਾਨ ਹੋਇਆ ਜੋ ਵੀ, ਬਹੁਤ ਇੱਕ ਵਾਰੀ ਨਹੀਂ ਹੋਇਆ, ਕਈ ਵਾਰੀ ਹੋ ਚੁੱਕਾ ਜੀ ਇਹ।
ਜੀ। ਹੂੰ ਹੂੰ
ਕਿੰਨੇ ਵਾਰੀ ਮੋਟਰਾਂ ਤੋਂ ਤਾਰਾਂ ਚੋਰੀ ਹੋ ਗਈਆਂ, ਕਦੇ ਕਿਸੇ ਪਾਸੇ ਹੋ ਜਾਂਦੀਆਂ, ਕਦੇ ਕਿਸੇ ਪਾਸੇ ਹੋ ਜਾਂਦੀਆਂ।
ਹੂੰ
ਇਹ ਸਿਲਸਿਲਾ ਇੱਕ ਨਹੀਂ ਚੱਲੀ ਜਾ ਰਿਹਾ ਜੀ। ਹੁਣ ਇਹਨੂੰ ਠੱਲ ਪਾਉਣ ਦੀ ਉਹ ਆ ਬਸ ਵੀ ਜਿਵੇਂ ਸਰਪੰਚ ਸਾਹਿਬ ਨੇ ਕਿਹਾ ਵੀ ਭਾਈ ਅਸੀਂ ਤਾਂ ਹੁਣ ਚਲੋ ਵੀ ਕਟਾਪਾ ਹੀ ਕਰਾਂਗੇ ਉਹਨਾਂ ਦਾ ਜੇ ਸਾਡੇ ਧੱਕੇ ਚੜ੍ਹ ਗਏ।
ਜਿਵੇਂ ਹੁਣ ਸਰਪੰਚ ਸਾਹਿਬ ਦੇ ਦੱਸਣ ਮੁਤਾਬਕ ਵੀ ਜਿਹੜੇ ਤਾਰਾਂ ਨੇ ਉਹ ਚਾਰ ਤੋਂ ਪੰਜ ਹਜ਼ਾਰ ਦਾ ਉਹਨਾਂ ਦਾ ਖਰਚਾ ਖੜਾ ਹੋ ਗਿਆ ਹਨਾ, ਤੇ
ਹਾਂਜੀ
ਇੱਕ ਇੱਕ ਮੋਟਰ ਤੇ ਹੋਇਆ ਜੀ, ਇੱਕ ਇੱਕ ਮੋਟਰ ਤੇ ਇੱਕ ਇੱਕ ਮੋਟਰ ਤੇ ਚਾਰ ਚਾਰ ਪੰਜ ਪੰਜ ਹਜ਼ਾਰ ਦਾ ਖਰਚਾ, ਬਟ ਉਹ ਵਿਕਣੀ ਸੌ ਡੇਢ ਸੌ ਦੀ ਉਹਨਾਂ ਦੀ।
ਇੱਕ ਇੱਕ ਮੋਟਰ ਦਾ ਹੋ ਗਿਆ ਤੇ ਸੌ ਡੇਢ ਸੌ ਹਾਂ, ਵੀ ਇਹ ਕਿਤੇ ਨਾ ਕਿਤੇ ਲੋਕਾਂ ਨੂੰ ਸਮਝ ਨਹੀਂ ਆ ਰਹੀ ਇਸ ਗੱਲ ਦੀ, ਜਾਂ ਕੀ ਕਾਰਨ ਮੰਨਦੇ ਹੋ?
ਹਾਂ, ਸਮਝ ਨਹੀਂ ਉਹ ਜਿਹੜੇ ਉਹਨਾਂ ਨੂੰ ਸਮਝ 'ਚ ਆਉਣੀ ਹੁੰਦੀ, ਉਹ ਨਸ਼ਾ ਹੀ ਉਹਨਾਂ ਦਾ ਇੰਨਾ ਕਰਿਆ ਹੁੰਦਾ, ਉਹਨਾਂ ਨੂੰ ਇਹ ਚੀਜ਼ ਪਤਾ ਹੀ ਨਹੀਂ ਹੈਗੀ। ਮਤਲਬ ਅਸੀਂ ਤੁਹਾਨੂੰ ਆਪਣੇ ਪੱਤਰਕਾਰ ਸਾਹਿਬ ਤੁਹਾਨੂੰ ਅਸੀਂ ਵੀਡੀਓ ਵੀ ਸ਼ੇਅਰ ਕਰਾਂਗੇ, ਜਿਹੜੇ ਕੋਠੇ ਦੇ ਸਾਰੇ ਮੋਟਰਾਂ ਤੋਂ ਤਾਰਾਂ ਚੋਰੀ ਕਰਕੇ ਇੱਕ ਕੋਠੇ ਦੇ ਵਿੱਚ ਬੈਠ ਕੇ ਉਹਨਾਂ ਨੂੰ ਮਚਾ ਕੇ ਅਸੀਂ ਉਹ ਕੋਠੇ ਦੀ ਵੀਡੀਓ ਬਣਾ ਕੇ ਲੈ ਕੇ ਆਏ ਹਾਂ। ਉੱਥੇ ਮਤਲਬ ਸਾਰਾ ਕੋਠੇ ਨੂੰ ਅੱਗ ਲੱਗੀ ਪਈ ਆ, ਸਾਰਾ ਫੂਕਤਾ ਏ ਟੂ ਜ਼ੈਡ, ਬਾਲਿਆਂ ਤੱਕ ਅੱਗ ਲੱਗੀ ਪਈ ਆ ਉਹਨਾਂ ਨੂੰ, ਇੰਨਾ ਕੁ ਜ਼ਿਆਦਾ ਪਿੰਡ ਦੇ ਬਿਲਕੁਲ ਬਾਹਰ ਜਾ ਕੇ ਵੀ ਕੋਈ ਮਤਲਬ ਕਿਸੇ ਨੂੰ ਅੱਗ ਲੱਗੀ ਹੋਈ ਨਾ ਦਿਸੇ, ਪੂਰਾ ਵਧੀਆ ਆਪਦਾ ਉਹਨਾਂ ਦੇ ਤਰੀਕੇ ਨਾਲ ਸਾਰਾ ਸਿਸਟਮ ਕਰਕੇ ਲੈ ਕੇ ਗਏ ਨੇ।
ਮਤਲਬ ਹੁਣ ਤੁਸੀਂ ਇੱਕ ਮਤਾ ਪਾਓਗੇ, ਉਹਦੇ ਤਹਿਤ ਇਹਨਾਂ ਚੋਰਾਂ ਨੂੰ ਫੜ ਕੇ ਜਲਦੀ ਤੋਂ ਜਲਦੀ ਇਹਨਾਂ ਤੇ ਕਾਰਵਾਈ ਕਰੋਗੇ?
ਹਾਂਜੀ, ਚਲੋ ਮਤੇ ਜਿਹੜੇ ਪਾਉਣੇ ਨੇ ਮਤੇ ਵੀ ਪਾਵਾਂਗੇ, ਪਰ ਇਕੱਲੇ ਮੈਨੂੰ ਨਹੀਂ ਲੱਗਦਾ ਵੀ ਇਕੱਲਾ ਪੈਨ ਦੇ ਨਾਲ ਲਿਖਣ ਨਾਲ ਸਾਡਾ ਕੋਈ ਸੋਲਿਊਸ਼ਨ ਹੋਊ। ਇਹ ਤਾਂ ਸਰਵਿਸ ਕਰਕੇ ਹੱਥ ਹੌਲਾ ਕਰਕੇ ਕੰਮ ਹੋਣਾ। ਜਿੰਨਾ ਚਿਰ ਉਹਨਾਂ ਦੇ ਕਿਸੇ ਦੀ ਲੱਤ ਬਾਂਹ ਨਹੀਂ ਟੁੱਟਦੀ ਹੈਗੀ, ਉਹਨਾਂ ਚਿਰ ਕੋਈ ਹੱਲ ਹੀ ਨਹੀਂ ਹੋਣਾ ਜੀ। ਅਸੀਂ ਪਿਆਰ ਨਾਲ ਬਹੁਤ ਵਾਰੀ ਕਹਿ ਕੇ ਦੇਖ ਲਿਆ, ਠੀਕ ਹੈ ਜੀ, ਮਤਲਬ ਉਹਨਾਂ ਨੂੰ ਬੰਨ੍ਹ ਕੇ ਜਦੋਂ ਨੇ ਕੁੱਟਿਆ, ਉਸ ਤੋਂ ਬਾਅਦ ਆਪ ਹੀ ਹਟ ਜਾਣਾ ਉਹਨੇ ਸਾਰਾ ਕੁਝ ਕਰਨਾ ਹੈ।
ਮਤਲਬ ਕਾਨੂੰਨ ਤੁਸੀਂ ਹੱਥ 'ਚ ਲੈਣ ਦੀ ਪੂਰੀ ਕੋਸ਼ਿਸ਼।
ਕੋਈ ਗੱਲ ਨਹੀਂ, ਕਾਨੂੰਨ ਕੋਈ ਗੱਲ ਨਹੀਂ, ਸਾਨੂੰ ਪੂਰੀ ਸਹਿਮਤੀ ਯਕੀਨ ਦੇ ਕੇ ਗਏ ਨੇ ਵੀ ਅਸੀਂ ਤੁਹਾਡੇ ਨਾਲ ਆ, ਤੁਸੀਂ ਲਿਆਓ ਫੜ ਕੇ ਸਾਡੇ ਕੋਲ ਇਹਨਾਂ ਨੂੰ ਜਿਹੜਾ ਕੁਝ ਕਰਦਾ।
ਜੀ
ਜਦੋਂ ਪਤਾ ਸਾਨੂੰ ਵੀ ਸਾਡੇ ਪਿੰਡ ਦੇ ਨੇ ਤਾਂ ਫਿਰ ਅਸੀਂ ਉਹਨਾਂ ਨੂੰ ਕਿਉਂ ਲੁਕੋਈ ਜਾਈਏ?
ਜੀ
ਜੇ ਅਸੀਂ ਲੁਕਾਉਂਦੇ ਹਾਂ ਤਾਂ ਅਸੀਂ ਦੋਸ਼ੀ ਹਾਂ ਜੀ ਉੱਥੇ, ਠੀਕ ਹੈ ਜੀ, ਉਹ ਦੋਸ਼ੀ ਨਹੀਂ, ਅਸੀਂ ਦੋਸ਼ੀ ਹਾਂ ਜੇ ਅਸੀਂ ਲੁਕਾਉਂਦੇ ਹਾਂ ਉਹਨਾਂ ਨੂੰ, ਉਹਨਾਂ ਦੀਆਂ ਗੱਲਾਂ ਲੁਕਾਉਂਦੇ ਹਾਂ।
ਹੂੰ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਸਰਪੰਚ ਪਿੰਦਰ ਸੇਖਾ, ਜਿਨ੍ਹਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਵੀ ਜੇਕਰ ਇਹ ਅੱਗ ਅੱਜ ਬਾਹਰ ਆ ਤਾਂ ਸਾਡੇ ਘਰ ਵੀ ਕਿਸੇ ਟਾਈਮ ਇਹ ਅੱਗ ਆ ਸਕਦੀ ਹੈ। ਕਿਤੇ ਨਾ ਕਿਤੇ ਇਸ ਨੂੰ ਰੋਕਣ ਦੀ ਗੱਲ ਇਹਨਾਂ ਦੇ ਵੱਲੋਂ ਆਖੀ ਗਈ ਹੈ ਤੇ ਸੁਚੇਤ ਰਹਿਣ ਦੀ ਲੋੜ ਹੈ ਉਹਨਾਂ ਲੋਕਾਂ ਨੂੰ, ਉਹਨਾਂ ਦੋਸ਼ੀਆਂ ਨੂੰ ਜਿਹੜੇ ਇਦਾਂ ਦੇ ਕੰਮ ਕਰਦੇ ਨੇ, ਜਾਂ ਤਾਂ ਸੁਧਰ ਜਾਣ ਜਾਂ ਫਿਰ ਉਹ ਇਸ ਤਰ੍ਹਾਂ ਦੇ ਕੰਮਾਂ ਨੂੰ ਅੰਜਾਮ ਨਾ ਦੇਣ। ਕੈਮਰਾ ਪਰਸਨ ਸ਼ੈਲੀ ਆਰਟ ਮਲੌਦ ਦੇ ਨਾਲ ਮੈਂ ਬੇਅੰਤ ਸਿੰਘ ਰੋੜੀਆਂ, Maloud Live ਲਈ।